ਕਿੱਥੇ ਆ ਗਏ?
ਚੱਪੜ ਚਿੜੀ।
ਹੂੰ।
ਆ ਜਾਓ ਨਾ।
ਫਤਿਹ ਬੁਰਜ ਹੈ ਇਹ। ਚੱਪੜ ਚਿੜੀ ਤਾਂ ਪਿੰਡ ਦਾ ਨਾਮ ਆ, ਬੁਰਜ ਫਤਿਹ ਬੁਰਜ ਆ ਇਹ।
ਚੱਪੜ ਚਿੜੀ ਪਿੰਡ ਦਾ ਨਾਮ ਹੈ। ਤੇ ਇਹ ਕੀ ਹੈ?
ਪਤਾ ਨਹੀਂ।
ਫਤਿਹ ਬੁਰਜ।
ਫਤਿਹ ਬੁਰਜ, ਫਤਿਹ ਬੁਰਜ।
ਹੂੰ। ਆਓ ਜੀ, ਇਹ ਨੇ ਆਪਣੇ ਫਤਿਹ ਬੁਰਜ। ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਆ ਜਾਓ ਮਹਿਤਾਬ, ਅੱਗੇ ਆਓ, ਅੱਗੇ ਦੱਸੀ ਚੱਲੋ ਅੱਗੇ। ਸਲੋ
ਆ ਉੱਤੇ ਦੇਖੂਗਾ।
ਸਲੋ ਆ ਜਾਓ।
ਉੱਤੇ ਡਿੱਗੂ।
ਨਹੀਂ, ਉੱਤੇ ਡਿੱਗੂਗਾ ਕਹਿੰਦਾ। ਇਹ ਚੱਪੜ ਚਿੜੀ ਪਿੰਡ ਚ ਆ।
ਇਹ ਹੈ, ਉਹ ਤਾਂ ਮੈਨੂੰ ਵੀ ਪਤਾ ਚੱਪੜ ਚਿੜੀ ਚ।
ਤੁਹਾਨੂੰ ਸਮਝਾ ਤੂੰ ਤਾਂ ਵਿੱਚ ਕਰਨਾ ਬਿਲਕੁਲ। ਕੈਂਸਲ, ਕੈਂਸਲ, ਕੈਂਸਲ।
ਇਹ ਦੇਖੋ ਕਿੰਨਾ ਗ੍ਰੀਨ ਏਰੀਆ ਸਾਰੇ ਪਾਸੇ ਹੈ। ਆ ਜਾਓ, ਭੱਜੋ। ਇਹ ਮਹਿਤਾਬ ਸਭ ਤੋਂ ਪਹਿਲਾਂ ਜਾਏਗਾ, ਪਹਿਲਾਂ ਪਹਿਲਾਂ। ਮਹਿਤਾਬ, ਤੇਰਾ ਫਰੈਂਡ ਕਿੱਥੇ ਆ ਉਹ ਜਿਹੜਾ ਪਿਛਲੀ ਵਾਰ ਸੀਗਾ? ਰੈਬਿਟ, ਬਰਾਊਨ ਰੈਬਿਟ ਸੀਗਾ ਨਾ ਇੱਥੇ,
ਹਾਂ, ਕਿੱਥੇ ਆ?
ਹਨਾ? ਸੀਗਾ ਨਾ ਰੈਬਿਟ?
ਹਾਏ, ਥੋੜਾ ਲੱਗ ਓਏ।
ਹਾਂ, ਇਹਦਾ ਪੂਰਾ ਮਤਲਬ ਕਿੰਨੇ ਟਾਈਮ ਦੇ ਵਿੱਚ ਬਣਿਆ ਇਹ, ਕਿੰਨੀ ਹਾਈਟ ਆ? 328 ਫੁੱਟ ਆ ਇਹਦੀ ਹਾਈਟ। ਓਕੇ ਮਹਿਤਾਬ।
ਹਾਂ।
ਤੇ ਜਨਵਰੀ 2011 ਚ ਕੰਪਲੀਟ ਹੋ ਗਿਆ ਸੀ, 11 ਮਹੀਨਿਆਂ 'ਚ। ਓਕੇ, ਆਹ ਤੁਹਾਨੂੰ ਅੰਦਰੋਂ ਦਿਖਾਉਂਦੇ ਆ।
ਹਾਂ, ਡਰ ਲੱਗਦਾ ਮੈਨੂੰ ਦੇਖੋ।
ਕਿਉਂ ਡਰ ਕਾਹਤੋਂ ਲੱਗਦਾ?
ਹਾਂ, ਲੱਗਦਾ ਜੀ।
ਐਡੀਟੋਰੀਅਮ। ਮੇਰਾ ਥੱਕ ਗਿਆ?
ਚੱਕ।
ਹੂੰ, ਚੱਕਣਾ ਨਹੀਂ ਹੈ ਅਜੇ।
ਆਹ ਦੇਖੋ, ਇੱਥੇ ਸਾਰੀ ਲਿਖਿਆ ਹੋਇਆ ਭਾਈ ਫਤਿਹ ਸਿੰਘ।
ਇਹ ਭਾਈ ਫਤਿਹ ਸਿੰਘ ਦਾ।
ਮਾਲਵੇ ਸਿੰਘਾਂ ਦਾ ਇੱਕ ਬਹੁਤ ਵੱਡਾ ਦਲ ਭਾਈ ਫਤਿਹ ਸਿੰਘ ਜੀ ਦੀ ਅਗਵਾਈ ਵਿੱਚ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨਾਲ ਆ ਕੇ ਮਿਲਿਆ ਸੀ। ਸਮਾਣੇ ਦੀ ਜਿੱਤ ਨਵੰਬਰ 1709 ਤੋਂ ਬਾਅਦ ਆਪ ਜੀ ਦੇ ਇੱਥੋਂ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ ਸੀ। ਚੱਪੜਚਿੜੀ ਦੀ ਜੰਗ ਵਿੱਚ ਆਪ ਜੀ ਨੇ ਫੈਸਲਾ ਕੁਨਾ ਭੂਮਿਕਾ ਨਿਭਾਈ। ਆਪ ਜੀ ਨੇ 9 ਜੂਨ 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦੀ ਨਾਲ ਸ਼ਹਾਦਤ ਦਾ ਜਾਮ ਪੀਤਾ। ਉਹਨਾਂ ਦੇ ਨਾਂ ਉੱਤੇ ਹੀ ਜ਼ਿਲ੍ਹਾ ਬਠਿੰਡਾ ਵਿੱਚ ਚੱਕ ਫਤਿਹ ਸਿੰਘ ਨਗਰ ਵਸਿਆ ਹੋਇਆ ਹੈ। ਓਕੇ,
ਮਮਾ, ਮਮਾ, ਮੈਂ ਰੀਡ ਕਰ ਲਿਆ ਉਹ ਬਾਬਾ ਬੰਦਾ ਸਿੰਘ ਬਹਾਦਰ ਦੀ।
ਇੱਧਰ ਦੇਖੋ, ਇਹ ਨੇ ਜੀ ਬਾਬਾ ਬੰਦਾ ਸਿੰਘ ਬਹਾਦਰ। ਗੁਰੂ ਗੋਬਿੰਦ ਸਿੰਘ ਜੀ ਦੇ ਨਾਂਦੇੜ ਵਿਖੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਿਸ ਸਿੱਖ ਜਰਨੈਲ ਨੂੰ ਖਾਲਸਾ ਪੰਥ ਦੀ ਰਾਜਨੀਤਿਕ ਆਗੂ ਨਿਯੁਕਤ ਕੀਤਾ ਸੀ, ਉਹ ਇਤਿਹਾਸ 'ਚ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਨਾਲ ਮਸ਼ਹੂਰ ਹੋਇਆ ਹੈ। ਆਪ ਜੀ ਨੇ ਪੰਜਾਬ ਪਹੁੰਚ ਕੇ ਸਭ ਤੋਂ ਪਹਿਲਾਂ ਨਵੰਬਰ 1709 ਵਿੱਚ ਸਮਾਣਾ ਸਢੌਰਾ ਦਾ ਫਤਿਹ ਕੀਤਾ। ਉਸ ਤੋਂ ਬਾਅਦ ਮਈ 1710 ਚੱਪੜਚਿੜੀ ਦੇ ਮੈਦਾਨ 'ਚ ਮੁਗਲ ਫੌਜਾਂ, ਜਿਨ੍ਹਾਂ ਦੀ ਅਗਵਾਈ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੇ ਕੀਤੀ, ਨੂੰ ਹਰਾ ਕੇ ਸਰਹਿੰਦ ਫਤਿਹ ਕੀਤੀ। ਇਸ ਜੰਗ ਵਿੱਚ ਦਸ਼ਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਵਾਲੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੂੰ ਮਾਰ ਕੇ ਖਾਲਸੇ ਦਾ ਇਹਨਾਂ ਸਿਧਾਂਤਾਂ ਦਾ ਬਦਲਾ ਲਿਆ ਸੀ। ਇਹ ਬੰਦਾ ਸਿੰਘ ਬਹਾਦਰ ਸਰਹੰਦ ਦੀ ਫਤਿਹ ਨਾਲ ਹੀ ਸਤਲੁਜ ਤੋਂ ਲੈ ਕੇ ਜਮਨਾ ਨਦੀ ਤੱਕ ਫੈਲੇ ਹੋਏ ਸਰਹੰਦ ਸੂਬੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਕੀਤੀ। ਖਾਲਸਾ ਰਾਜ ਸਥਾਪਿਤ ਕਰਦਿਆਂ ਹੀ ਆਪ ਜੀ ਨੇ ਸਿੱਖ ਗੁਰੂ ਸਾਹਿਬਾਨਾਂ ਦੇ ਨਾਮ 'ਤੇ ਸਰਕਾਰੀ ਸਿੱਕੇ ਮੋਹਰਾਂ ਜਾਰੀ ਕੀਤੀਆਂ। ਸਿੱਕੇ ਉੱਤੇ ਇਹ ਇਬਾਰਤ ਉਕਰੀ ਹੋਈ ਹੈ: ਦੇਗ ਓ ਤੇਗ ਫਤਿਹ ਓ ਨੁਸਰਤ ਬਦਰੰਗ ਜਾਫਤ ਅੱਜ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ। ਇਸ ਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲ ਸਾਮਰਾਜ ਦੀਆਂ ਜਾਗੀਰਦਾਰੀਆਂ ਅਤੇ ਸੂਬੇਦਾਰੀਆਂ ਸਿਸਟਮ ਨੂੰ ਤੋੜ ਕੇ ਕਾਸ਼ਤਕਾਰਾਂ ਅਤੇ ਮੁਜ਼ਾਰਿਆਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦਿੱਤੇ, ਸਰਦਾਰੀਆਂ ਬਖਸ਼ੀਆਂ। ਇਸ ਪਹਿਲੇ ਖਾਲਸਾ ਰਾਜ ਦਾ ਸਮਾਂ 1708 ਤੋਂ 1716 ਤੱਕ ਸੀ। ਅਖੀਰ ਆਪ ਜੀ ਨੇ 9 ਜੂਨ 1716 ਨੂੰ ਦਿੱਲੀ ਵਿੱਚ ਆਪਣੇ ਪੁੱਤਰ ਅਜੇ ਸਿੰਘ ਅਤੇ 700 ਸਿੰਘਾਂ ਨੂੰ ਸ਼ਹੀਦੀ ਦੇ ਕੇ ਸਿੱਖੀ ਸਿਦਕ ਨੂੰ ਰਹਿੰਦੀ ਦੁਨੀਆ ਤੱਕ ਰੋਸ਼ਨ ਕੀਤਾ। ਵਾਹ ਜੀ। ਆਹ ਤੁਹਾਨੂੰ ਹੁਣ ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਹੈ, ਦੇਖਣ ਯੋਗ ਆ। ਪਾਮ ਟਰੀਜ਼ ਲਗਾ ਰੱਖੇ ਨੇ, ਪੀਸਫੁਲ ਏਰੀਆ। ਉਹ ਸਾਹਮਣੇ ਬੜੀ ਘੈਂਟ ਘੈਂਟ ਦਰਖਤ ਲਾ ਰੱਖੇ ਨੇ। ਹਾਂ, ਗੁਰਬਾਣੀ ਵੀ ਸੁਣ ਸਕਦੇ ਹੋ ਤੁਸੀਂ, ਬੜੀ ਅੱਛੀ ਲੱਗ ਰਹੀ ਹੈ। ਇਹ ਦੇਖੋ,
ਹੁਣ ਹੁਕਮ ਹੋਵਾ ਮਿਹਰਬਾਨ ਦਾ।
ਵਾਹ ਜੀ। ਨਹੀਂ, ਇੱਥੇ ਬੋਟਿੰਗ ਵੀ ਕਰ ਸਕਦੇ ਹਾਂ ਆਪਾਂ। ਟਿਕਟ ਦਿਖਾਉਂਦੇ ਆ ਤੁਹਾਨੂੰ। ਸੀਟ 15।